ਸੱਜਣੋ, ਅੱਜ ਉਹ ਦਿਹਾੜਾ ਹੈ ਜਿਸ ਦਿਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਤੇਰ੍ਹਵੇਂ ਮੁਖੀ ਦਮਦਮੀ ਟਕਸਾਲ, ਉਹ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਭੇਦ ਹੋ ਗਏ ਸਨ। ਐਸੇ ਨਿਧੜਕ ਸੰਤ ਸਿਪਾਹੀ ਸੂਰਬੀਰ ਮਹਾਬਲੀ ਯੋਧੇ, ਜਿਨ੍ਹਾਂ ਨੇ ਐਮਰਜੈਂਸੀ ਜਦੋਂ ਲੱਗੀ ਸੀ ਇੰਦਰਾ ਗਾਂਧੀ ਵੱਲੋਂ, ਉਦੋਂ ਪੰਜਾਬ ਦੇ ਵਿੱਚ ਛੱਤੀ ਨਗਰ ਕੀਰਤਨ ਕੱਢ ਕੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਸੈਂਤੀਵਾਂ ਨਗਰ ਕੀਰਤਨ ਜਲੂਸ ਉਹ ਦਿੱਲੀ ਵਿਖੇ ਲੈ ਕੇ ਗਏ ਸਨ। ਉਧਰ ਇੰਦਰਾ ਗਾਂਧੀ ਵੀ ਆਈ ਸੀ ਤੇ ਉਹਨੇ ਖਰੀਆਂ ਸੁਣਾਈਆਂ ਸੀਗੀਆਂ ਕਿ ਬੀਬੀ, ਤੂੰ ਸਿੱਖਾਂ ਨੂੰ, ਤੂੰ ਪੰਜਾਬ ਨੂੰ, ਹਿੰਦੁਸਤਾਨ ਨੂੰ ਆਪਦੀ ਐਮਰਜੈਂਸੀ ਰਾਹੀਂ ਬੰਨ੍ਹ ਨਹੀਂ ਸਕਦੀ, ਅਸੀਂ ਵਿਰੋਧ ਆਂ ਤੇਰੇ ਐਮਰਜੈਂਸੀ ਤੇ, ਤੇ ਕੋਈ ਘਮੰਡ ਨਾ ਕਰੀਂ ਕਿ ਜਿੰਨੇ ਤੇਰੇ ਸਰੀਰ ਦੇ ਉੱਤੇ ਕੇਸ ਨੇ, ਜੇ ਉਨੀ ਵਾਰੀ ਵੀ ਜਨਮ ਲੈ ਕੇ ਤੇ ਤੂੰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕਰ ਦਵੇਂ, ਫਿਰ ਵੀ ਤੂੰ ਇਹ ਅਹਿਸਾਨ ਗੁਰੂ ਮਹਾਰਾਜ ਦਾ ਲਾਹ ਨਹੀਂ ਸਕਦੀ। ਜਦੋਂ ਪ੍ਰਚਾਰ ਤੇ ਜਾਂਦੇ ਆ, ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੁੰਦਾ ਤੇ ਉਹਨਾਂ ਦੀ ਪਸਲੀਆਂ ਵਿੰਨ੍ਹੀਆਂ ਜਾਂਦੀਆਂ ਨੇ, ਸਿਰ ਤੇ ਸੱਟ ਲੱਗਦੀ ਹੈ। ਜਦੋਂ ਬਾਬਾ ਤਾਰਾ ਸਿੰਘ ਜੀ ਉਹਨਾਂ ਪਾਸ ਪਹੁੰਚਦੇ ਨੇ, ਕਹਿੰਦੇ ਕਿ ਕਰਤਾਰ ਸਿਆਂ, ਤੇਰੀ ਕੋਈ ਅਰਦਾਸ ਕਰੀਏ, ਚੜ੍ਹਦੀ ਕਲਾ 'ਚ ਸਰੀਰ ਹੋ ਜੇ ਫਿਰ ਤੋਂ। ਤੇ ਉਹ ਕਹਿੰਦੇ ਕਿ ਗੁਰੂ ਕੇ ਪਿਆਰੇ ਸਿੱਖਾਂ ਨੂੰ ਅਸੀਂ ਇੱਕ ਗੱਲ ਕਹਿੰਦੇ ਆਏ ਹਾਂ ਸਟੇਜਾਂ ਤੋਂ ਬਾਰ-ਬਾਰ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਜੇ ਮੇਰੀ ਅਰਦਾਸ ਕਰਨੀ ਹੈ ਤੇ ਇਹੀ ਕਰਿਓ ਕਿ ਮੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਸੋ ਅੱਜ ਦੇ ਦਿਨ ਸੋਲਾਂ ਅਗਸਤ ਉੱਨੀ ਸੌ ਸਤੱਤਰ ਨੂੰ ਮਹਾਂਪੁਰਖ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਭੇਦ ਹੋ ਗਏ। ਮਹਾਂਪੁਰਖਾਂ ਦੇ ਸਮੁੱਚੇ ਜੀਵਨ ਨੂੰ, ਉਹਨਾਂ ਦੀ ਕਮਾਈ ਨੂੰ, ਉਹਨਾਂ ਦੇ ਜਪ ਤਪ ਨੂੰ ਤੇ ਸੇਵਾ ਨੂੰ ਕੋਟ ਕੋਟ ਅਸੀਂ ਪ੍ਰਣਾਮ ਕਰਦੇ ਹਾਂ, ਸਦਾ ਕਰਦੇ ਰਹਾਂਗੇ।